ਇਹ ਤਸਵੀਰਾਂ 'ਚ ਤੁਹਾਡੇ ਸਾਹਮਣੇ ਕਣਕ ਦੀਆਂ ਉਹੀ ਬੋਰੀਆਂ ਨੇ ਜੋ amritsar ਦੇ ਪਨਗ੍ਰੇਨ ਦੇ ਗੋਦਾਮ 'ਚੋਂ ਚੋਰੀ ਕੀਤੀ ਗਈਆਂ ਸੀ। ਇੱਥੇ ਹੈਰਾਨ ਕਰ ਦੇਣ ਵਾਲੀ ਗੱਲ ਤਾਂ ਇਹ ਹੈ ਕਿ ਚੋਰੀ ਦੀਆਂ ਬੋਰੀਆਂ ਕਿਸੇ ਹੋਰ ਦੇ ਘਰੋਂ ਨਹੀਂ, ਸਗੋਂ ਇੱਕ ਕਾਂਗਰਸੀ ਲੀਡਰ ਦੇ ਗੋਦਾਮ 'ਚੋਂ ਬਰਾਮਦ ਕੀਤੀ ਗਈਆਂ ਨੇ। ਜੀ ਹਾਂ, amritsar ਦੀ ਜੰਡਿਆਲਾ ਦੀ ਮੰਡੀ ਦੇ ਪਨਗ੍ਰੇਨ ਦੇ ਗੋਦਾਮ 'ਚੋਂ ਚੋਰੀ ਕੀਤੀ ਗਈ 1800 ਬੋਰੀਆਂ 'ਚੋਂ 548 ਬੋਰੀਆਂ ਆਖਿਰਕਾਰ ਪੁਲਿਸ ਨੇ ਬਰਾਮਦ ਕਰ ਲਈਆਂ ਨੇ। ਜਾਣਕਾਰੀ ਮੁਤਾਬਿਕ ਇਹ ਚੋਰੀ ਹਥਿਆਰਾਂ ਦੇ ਜ਼ੋਰ ਤੇ ਕੀਤੀ ਗਈ ਸੀ।
ਸਾਡੇ 12-13 ਦੀ ਦਰਮਿਆਨੀ ਰਾਤ ਨੂੰ ਧੀਰਾਕੋਟ ਵਿਖੇ ਗੋਦਾਮਾਂ ਦੇ ਵਿੱਚ ਜਿਹੜੀ ਗਨ ਪੁਆਇੰਟ ਤੇ ਕੋਈ 18-19 ਵਿਅਕਤੀ ਆ ਕੇ ਦੋ ਟਰੱਕ 1800 ਤੋੜਾ ਜਿਹੜਾ ਉੱਥੋਂ 30-30 ਕਿਲੋ ਵਾਲਾ ਉਹ ਚੁੱਕ ਡਾਕਾ ਮਾਰ ਕੇ ਲੈ ਗਏ ਸੀ। ਉਸ ਸਬੰਧ ਦੇ ਵਿੱਚ ਕਾਫੀ ਤਫਤੀਸ਼ ਜਿਹੜੀ ਡੂੰਘਾਈ ਨਾਲ ਕੀਤੀ ਗਈ। ਤਫਤੀਸ਼ ਤੋਂ ਬਾਅਦ ਅਸੀਂ ਧਰਮਕੋਟ ਤੋਂ ਜਾ ਕੇ 548 ਤੋੜੇ ਹਰਦੀਪ ਸਿੰਘ ਸਨ ਬਾਬਾ ਸਿੰਘ ਕੋਲੋਂ ਬਰਾਮਦ ਕੀਤੇ ਆ, ਜੋ ਇਹ ਬੰਦਾ ਇਸ ਕਣਕ ਨੂੰ ਜਿਹੜਾ ਉਹ ਖੁਰਦ-ਬੁਰਦ ਕਰਦਾ ਸੀ, ਕਿਉਂਕਿ ਡਿਪੂ ਹੋਲਡਰ ਸੀ, ਤੇ ਇਹਦੀ ਗ੍ਰਿਫਤਾਰੀ ਪਾ ਲਈ ਆ ਤੇ 3 ਦਿਨ ਪੁਲਿਸ ਰਿਮਾਂਡ ਤੇ।
ਕੀ ਨਾਮ ਹੈ ਬੰਦੇ ਦਾ?
ਹਰਦੀਪ ਸਿੰਘ ਸਨ ਬਾਬਾ ਸਿੰਘ, ਵਾਸੀ ਧਰਮਕੋਟ।
ਕਾਂਗਰਸੀ ਨਾਲ ਵੀ ਕੋਈ ਸੰਪਰਕ ਹੈ?
ਇਹ ਉਸ ਇਲਾਕੇ ਦਾ ਸਾਨੂੰ ਪਤਾ ਨਹੀਂ ਜੀ ਵੀ ਕਿਹੜਾ ਬੰਦਾ ਕਾਂਗਰਸੀ ਆ ਜਾਂ ਕਿਹੜਾ ਅਕਾਲੀ ਆ। ਇਹ ਜ਼ਰੂਰ ਹੈਗਾ ਵੀ ਇਹ ਬੰਦੇ ਦਾ ਉੱਥੇ ਡਿਪੂ ਹੋਲਡਰ ਸੀ।
ਪੁਲਿਸ ਮੁਤਾਬਿਕ 18 ਤੋਂ 19 ਲੋਕਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਸ਼ੁਰੂਆਤੀ ਜਾਂਚ 'ਚ ਹਰਦੀਪ ਸਿੰਘ ਫੌਜੀ ਤੇ ਇੱਕ ਟਰੱਕ ਡਰਾਈਵਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਲਈ ਦੱਸ ਦਈਏ ਕਿ ਹਰਦੀਪ ਸਿੰਘ congress ਦਾ ਸਾਬਕਾ ਵਾਈਸ ਜ਼ਿਲ੍ਹਾ ਪ੍ਰਧਾਨ ਅਤੇ ਸੀਨੀਅਰ ਕਾਂਗਰਸੀ ਆਗੂ ਵੀ ਹੈ। ਫਿਲਹਾਲ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਜਾਂਚ ਸ਼ੁਰੂ ਕਰ ਦਿੱਤੀ ਹੈ। ਮੋਗਾ ਤੋਂ ਜੋਗਿੰਦਰ ਸਿੰਘ ਤੇ amritsar ਤੋਂ ਸੁਖਚੈਨ ਸਾਗਰ ਦੀ ਰਿਪੋਰਟ, Daily Post Punjabi।
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ 18 ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ 92563 92563 ਤੇ।